ਕਿਤੇ ਉਹਨਾਂ ਨੇ ਥੱਪੜ ਮਾਰਨੇ, ਕਿਤੇ ਪਾਈਪ ਨਾਲ ਕੁੱਟਣਾ, ਕਿਤੇ ਬੋਤਲਾਂ ਜਿਹੜੀਆਂ ਹੁੰਦੀਆਂ ਪਲਾਸਟਿਕ ਦੀਆਂ ਉਹਨਾਂ ਨਾਲ ਕੁੱਟਣਾ।
ਕਦੇ ਦੱਸਦੇ ਨਹੀਂ ਸੀ ਪਰਿਵਾਰ ਨੂੰ?
ਪਰਿਵਾਰ ਨੂੰ ਇਸ ਤਰ੍ਹਾਂ ਕਰਕੇ ਨਹੀਂ ਦੱਸਦੇ ਸੀ ਕਿਉਂਕਿ ਸਾਡੇ ਫੋਨ ਸਕੈਨ ਹੋਏ ਸੀ। ਜਦੋਂ ਵੀ ਸਾਡਾ ਅਸੀਂ ਗੱਲ ਕਰਦੇ ਸੀ, ਸਾਰਿਆਂ ਨਾਲੋਂ ਪਹਿਲਾਂ ਖਬਰ ਉਹਨਾਂ ਨੂੰ ਪਹੁੰਚਦੀ ਸੀ ਬਈ ਗੱਲ ਆਹ ਹੋ ਰਹੀ ਹੈ ਅਤੇ ਇਹ ਬੰਦੇ ਨਾਲ ਹੋ ਰਹੀ।
ਮੈਂ ਏਜੰਟ ਨਾਲ ਨਹੀਂ ਗੱਲ ਕੀਤੀ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਸੀ?
ਏਜੰਟ ਇਹਦੇ ਵਿੱਚ ਕੋਈ ਵੀ ਨਹੀਂ ਸੀਗਾ, ਸਾਰੀਆਂ ਜਿਵੇਂ ਫਰੈਂਡ ਤੋਂ ਫਰੈਂਡ ਰਾਹੀਂ ਇਹ ਗੱਲ ਹੋ ਰਹੀ ਸੀ, ਉਹਨਾਂ ਨੇ ਹੀ ਸਾਨੂੰ ਲੈ ਕੇ ਜਾ ਰਹੇ ਸੀਗੇ। ਮੈਨੂੰ ਪਹਿਲਾਂ ਹੀ ਇੰਡੀਆ ਤੋਂ ਕਿਹਾ ਗਿਆ ਸੀਗਾ ਕਿ ਉੱਥੇ ਬਹੁਤ ਵਧੀਆ ਫੈਮਿਲੀ ਆ, ਤੁਹਾਨੂੰ ਸਿਰਫ ਜਿਵੇਂ ਪਰਿਵਾਰਾਂ ਵਾਂਗ ਰੱਖਿਆ ਜਾਵੇਗਾ। ਪਹਿਲਾਂ ਤਾਂ ਟਾਈਮਿੰਗ ਨੌ ਵਜੇ ਸੀਗੀ, ਦਸ ਵਜੇ ਸੀ, ਰੂਮ ਵਿੱਚ ਜਾ ਸਕਦੇ ਸੀ। ਕਹਿੰਦੇ ਸੀ ਜਦੋਂ ਤੁਹਾਡਾ ਟਾਈਮ ਖਤਮ ਹੋ ਗਿਆ ਉਦੋਂ ਤੁਸੀਂ ਰੂਮ ਵਿੱਚ ਜਾ ਸਕਦੇ ਹੋ। ਅਤੇ ਬਾਅਦ ਵਿੱਚ ਉਹਨਾਂ ਨੇ ਸਾਡੀ ਟਾਈਮਿੰਗ ਗਿਆਰਾਂ, ਬਾਰਾਂ, ਇੱਕ, ਦੋ ਤੱਕ ਕਰਤੀ ਸੀ ਬਈ ਇਸ ਟਾਈਮ ਤੁਸੀਂ ਜਾ ਸਕਦੇ ਹੋ। ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਕਿ ਅੱਗੇ ਤੋਂ ਕੋਈ ਵੀ ਲੜਕੀ ਇਸ ਤਰੀਕੇ ਦੇ ਨਾਲ ਨਾ ਜਾਵੇ, ਕਿਸੇ ਏਜੰਟ ਦੇ ਥਰੂ ਜਾਂ ਕਿਸੇ ਫਰੈਂਡ ਦੇ ਥਰੂ, ਕਿਸ ਇੱਦਾਂ ਦੀ ਤਰੀਕ ਗੱਲਾਂ ਵਿੱਚ ਨਾ ਆ ਕੇ ਜਾਵੇ ਉੱਥੇ। ਪਿਛਲੇ ਸਾਲ ਦੀ ਸੋਲਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਗਈ ਸੀਗੀ, ਸ਼ਾਮ ਰਾਤ ਦੇ ਅੱਠ ਵੱਜ ਕੇ ਪਚਵੰਜਾ ਮਿੰਟ ਦੀ ਮੇਰੀ ਫਲਾਈਟ ਸੀ ਦਿੱਲੀ ਤੋਂ। ਜਦੋਂ ਮੈਂ ਉੱਥੇ ਪਹੁੰਚੀ, ਮੈਨੂੰ ਪਹਿਲਾਂ ਹੀ ਇੰਡੀਆ ਤੋਂ ਕਿਹਾ ਗਿਆ ਸੀਗਾ ਕਿ ਉੱਥੇ ਬਹੁਤ ਵਧੀਆ ਫੈਮਿਲੀ ਆ, ਤੁਹਾਨੂੰ ਸਿਰਫ ਜਿਵੇਂ ਪਰਿਵਾਰਾਂ ਵਾਂਗ ਰੱਖਿਆ ਜਾਵੇਗਾ। ਜਦੋਂ ਉੱਥੇ ਗਏ, ਥੋੜ੍ਹੇ ਕੁ ਦਿਨ ਤਾਂ ਵਧੀਆ ਚੱਲਦਾ ਰਿਹਾ, ਪਰ ਥੋੜ੍ਹੇ ਦਿਨ ਬਾਅਦ ਹੀ ਉਹਨਾਂ ਦੇ ਹਾਵ ਸੁਭਾਅ ਚੇਂਜ ਹੋਣ ਲੱਗ ਗਏ ਸਾਡੇ ਪ੍ਰਤੀ। ਜਦੋਂ ਉਹਨਾਂ ਨੂੰ ਅਸੀਂ ਇਸ ਚੀਜ਼ ਬਾਰੇ ਦੱਸਿਆ ਕਿ ਸਾਨੂੰ ਇਹ ਪ੍ਰੋਬਲਮਾਂ ਆ ਰਹੀਆਂ ਵਾ, ਥੋੜ੍ਹੇ ਦਿਨ ਤਾਂ ਉਹ ਸਾਡੀ ਗੱਲ 'ਤੇ ਗੌਰ ਕਰਦੇ ਰਹੇ, ਪਰ ਥੋੜ੍ਹੇ ਦਿਨ ਬਾਅਦ ਹੀ ਉਹਨਾਂ ਨੇ ਆਪਣੇ ਸਾਡੇ ਵੱਲ ਧਿਆਨ ਦੇਣਾ ਵੀ ਬੰਦ ਕਰ ਦਿੱਤਾ ਸੀ ਕਿ ਜੋ ਇਹਨਾਂ ਨੂੰ ਹੋ ਰਿਹਾ ਹੋ ਲੈਣ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ।
ਕਿਹੜੀ ਫੈਮਿਲੀ 'ਚ ਰਹਿ ਰਹੇ ਸੀਗੇ, ਕਿਸ ਤਰ੍ਹਾਂ ਦਾ ਪਰਿਵਾਰ ਸੀਗਾ?
ਅਸੀਂ ਅਰਬ ਫੈਮਿਲੀ ਵਿੱਚ ਰਹਿ ਰਹੇ ਸੀ, ਅਸੀਂ ਤਿੰਨ ਕੁੜੀਆਂ ਸੀਗੀਆਂ। ਅਤੇ ਉੱਥੇ ਜਦੋਂ ਅਸੀਂ ਰਹਿ ਰਹੇ ਸੀ, ਉਹਨਾਂ ਦੇ ਪਰਿਵਾਰ ਵਿੱਚ ਇੱਕ ਮੈਡਮ ਸੀ, ਉਹਨਾਂ ਦਾ ਹਸਬੈਂਡ ਸੀ, ਤਿੰਨ ਬ ਮੁੰਡੇ ਸੀ, ਇੱਕ ਕੁੜੀ ਸੀ ਅਤੇ ਇੱਕ ਉਹਨਾਂ ਦੀ ਸਿਸਟਰ ਸੀ। ਅਤੇ ਜਿਹੜੀ ਫੈਮਿਲੀ ਵਿੱਚ ਮੈਂ ਰਹਿ ਰਹੀ ਸੀਗੀ, ਉਹਦੇ ਵਿੱਚ ਇੱਕ ਮੈਡਮ ਸੀ, ਇੱਕ ਹਸਬੈਂਡ ਸੀ ਅਤੇ ਇੱਕ ਹੀ ਛੋਟਾ ਬੱਚਾ ਸੀ। ਮੈਂ ਦੋ ਜਗ੍ਹਾ ਕੰਮ ਕਰਦੀ।
ਮੁਸਲਿਮ ਪਰਿਵਾਰ ਸੀ ਉਹ?
ਮੁਸਲਿਮ ਪਰਿਵਾਰ ਸੀ।
ਤੇ ਕਿਸ ਤਰ੍ਹਾਂ ਤੁਹਾਡੇ ਨਾਲ ਹੋਰ ਕਿਸ ਤਰ੍ਹਾਂ ਟੌਰਚਰ ਕਰਦੇ ਸੀ?
ਉਹਨਾਂ ਨੇ ਸਾਡਾ ਪਹਿਲਾਂ ਤਾਂ ਟਾਈਮਿੰਗ ਚੇਂਜ ਕੀਤੀ ਰੂਮ ਵਿੱਚ ਜਾਣ ਦੀ। ਪਹਿਲਾਂ ਤਾਂ ਟਾਈਮਿੰਗ ਨੌ ਵਜੇ ਸੀਗੀ, ਦਸ ਵਜੇ ਸੀ, ਰੂਮ ਵਿੱਚ ਜਾ ਸਕਦੇ ਸੀ। ਕਹਿੰਦੇ ਸੀ ਜਦੋਂ ਤੁਹਾਡਾ ਟਾਈਮ ਖਤਮ ਹੋ ਗਿਆ ਉਦੋਂ ਤੁਸੀਂ ਰੂਮ ਵਿੱਚ ਜਾ ਸਕਦੇ ਹੋ। ਅਤੇ ਬਾਅਦ ਵਿੱਚ ਉਹਨਾਂ ਨੇ ਸਾਡੀ ਟਾਈਮਿੰਗ ਗਿਆਰਾਂ, ਬਾਰਾਂ, ਇੱਕ, ਦੋ ਤੱਕ ਕਰਤੀ ਸੀ ਬਈ ਇਸ ਟਾਈਮ ਤੁਸੀਂ ਜਾ ਸਕਦੇ ਹੋ। ਔਰ ਰੂਮ 'ਚੋਂ ਬਾਹਰ ਨਿਕਲਣ ਦੀ ਟਾਈਮਿੰਗ ਪੰਜ, ਕੰਮ ਦੇ ਟਾਈਮ ਪੰਜ ਵਜੇ ਅਤੇ ਜਦੋਂ ਛੁੱਟੀ ਦੇ ਟਾਈਮ ਆ ਸੱਤ ਵਜੇ ਆਉਣਾ।
ਕੋਈ ਕੁੱਟਮਾਰ ਵੀ ਕਰਦੇ ਸੀ?
ਕੁੱਟਮਾਰ ਵੀ ਹੁੰਦੀ ਸੀਗੀ। ਦੇ
ਕਿਸ ਤਰ੍ਹਾਂ ਫਿਰ ਮਾਪਿਆਂ ਨਾਲ ਸੰਪਰਕ ਕੀਤਾ ਤੁਸੀਂ?
ਕੁੱਟ ਕੁੱਟਮਾਰ ਕਿਸ ਤਰ੍ਹਾਂ ਕਰਦੇ ਸੀਗੇ?
ਮਾਂ ਪਿਓ ਨਾਲ
ਅਹ
ਕਿਤੇ ਉਹਨਾਂ ਨੇ ਥੱਪੜ ਮਾਰਨੇ, ਕਿਤੇ ਪਾਈਪ ਨਾਲ ਕੁੱਟਣਾ, ਕਿਤੇ ਬੋਤਲਾਂ ਜਿਹੜੀਆਂ ਹੁੰਦੀਆਂ ਪਲਾਸਟਿਕ ਦੀਆਂ ਉਹਨਾਂ ਨਾਲ ਕੁੱਟਣਾ।
ਕਦੇ ਦੱਸਦੇ ਨਹੀਂ ਸੀ ਪਰਿਵਾਰ ਨੂੰ?
ਪਰਿਵਾਰ ਨੂੰ ਇਸ ਤਰ੍ਹਾਂ ਕਰਕੇ ਨਹੀਂ ਦੱਸਦੇ ਸੀ ਕਿਉਂਕਿ ਸਾਡੇ ਫੋਨ ਸਕੈਨ ਹੋਏ ਸੀ। ਜਦੋਂ ਵੀ ਸਾਡਾ ਅਸੀਂ ਗੱਲ ਕਰਦੇ ਸੀ, ਸਾਰਿਆਂ ਨਾਲੋਂ ਪਹਿਲਾਂ ਖਬਰ ਉਹਨਾਂ ਨੂੰ ਪਹੁੰਚਦੀ ਸੀ ਬਈ ਗੱਲ ਆਹ ਹੋ ਰਹੀ ਹੈ ਅਤੇ ਇਹ ਬੰਦੇ ਨਾਲ ਹੋ ਰਹੀ ਹੈ।
ਫਿਰ ਸੰਪਰਕ ਕਿਵੇਂ ਕੀਤਾ ਸੀ?
ਸੰਪਰਕ ਅਸੀਂ ਹਿੰਮਤ ਜੁਟਾ ਕੇ ਕੀਤਾ। ਜਿਸ ਟਾਈਮ ਅਸੀਂ ਇਹ ਗੱਲ ਘਰਦਿਆਂ ਨਾਲ ਕੀਤੀ, ਥੋੜ੍ਹੇ ਟਾਈਮ ਬਾਅਦ ਹੀ ਉਹਨਾਂ ਨੇ ਸਾਡਾ ਫੋਨ ਲੈ ਲਿਆ। ਫੋਨ ਵੀ ਸਾਡਾ ਸਕੈਨ ਸੀਗਾ, ਤਾਂ ਕਰਕੇ ਉਹਨਾਂ ਕੋਲ ਸਾਰੀ ਗੱਲ ਪਹੁੰਚ ਰਹੀ ਸੀ।
ਕਿੰਨੀਆਂ ਕੁੜੀਆਂ ਸੀ ਜਿਹੜੀਆਂ ਉੱਥੇ ਅ, ਉਸ ਟਾਈਮ ਜਿਹੜੀਆਂ ਮੁਸੀਬਤ ਝੱਲ ਰਹੀਆਂ, ਫਸੀਆਂ ਸੀ, ਤੇ ਕਿੰਨੀਆਂ ਕੁੜੀਆਂ ਵਾਪਸ ਆਈਆਂ ਹੁਣ?
ਅਸੀਂ ਤਿੰਨ ਕੁੜੀਆਂ ਸੀ ਅਤੇ ਤਿੰਨੇ ਹੀ ਲੈ ਕੇ ਆਏ।
ਜਦੋਂ ਤੁਹਾਡੇ ਫਾਦਰ ਸਾਹਿਬ ਗਏ ਉੱਥੇ ਬਹਿਰੀਨ ਤੇ ਤੁਹਾਨੂੰ ਅਹ, ਸੰਪਰਕ ਹੋਇਆ ਉਹਨਾਂ ਨਾਲ?
ਉਹਨਾਂ ਨਾਲ ਸੰਪਰਕ ਪਹਿਲਾਂ ਤਾਂ ਨਹੀਂ ਹੋਇਆ ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਪਹੁੰਚ ਚੁੱਕੇ, ਪਾਪਾ ਮੇਰੇ ਪਹੁੰਚ ਚੁੱਕੇ ਬਹਿਰੀਨ ਵਿੱਚ। ਜਦੋਂ ਉਹਨਾਂ ਕੋਲ ਐਮਬੈਸੀ ਦਾ ਫੋਨ ਆਇਆ, ਉਦੋਂ ਪਤਾ ਲੱਗਿਆ ਕਿ ਬਹਿਰੀਨ ਵਿੱਚ ਪਹੁੰਚ ਚੁੱਕਿਆ। ਉਹਨਾਂ ਨੇ ਕੰਪਲੇਂਟ ਕੀਤੀ ਇਸ ਚੀਜ਼ ਦੀ।
ਫਿਰ ਕੀ ਕਿਹਾ ਜਿਹੜੇ ਘਰ 'ਚ ਤੁਸੀਂ ਰਹਿੰਦੇ ਸੀ, ਉਹ ਕੀ ਕਹਿੰਦੇ?
ਉਹਨਾਂ ਨੇ ਜਦੋਂ ਇਹ ਚੀਜ਼ ਦਾ ਪਤਾ ਲੱਗਿਆ ਉਹਨਾਂ ਨੂੰ, ਫਿਰ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਸਾਨੂੰ ਇਹ ਕਿਹਾ ਗਿਆ ਵੀ ਤੂੰ ਤੁਹਾਡਾ ਕੋਈ ਪਲੈਨ ਆ। ਬਾਅਦ ਵਿੱਚ ਜਦੋਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਸਾਨੂੰ ਵੀ ਉੱਥੇ ਬੁਲਾ ਰਿਹਾ, ਉਹਨਾਂ ਦੀ ਫੈਮਿਲੀ ਨੂੰ ਵੀ ਉੱਥੇ ਬੁਲਾ ਰਿਹਾ, ਸਾਨੂੰ ਬਾਹਰੇ ਬਾਹਰ ਹੀ ਉਹਨਾਂ ਨੇ ਕੱਢਤਾ, ਸਾਡਾ ਵੀਜ਼ਾ ਕੈਂਸਲ ਕਰਵਾ ਤਾ, ਸਾਡੀ ਟਿਕਟ ਕਰਵਾ ਦਿੱਤੀ।
ਕਦੇ ਤੁਸੀਂ ਆਪਣੇ ਏਜੰਟ ਨਾਲ ਨਹੀਂ ਗੱਲ ਕੀਤੀ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਸੀ?
ਏਜੰਟ ਇਹਦੇ ਵਿੱਚ ਕੋਈ ਵੀ ਨਹੀਂ ਸੀਗਾ। ਸਾਰੀਆਂ ਜਿਵੇਂ ਫਰੈਂਡ ਤੋਂ ਫਰੈਂਡ ਰਾਹੀਂ ਇਹ ਗੱਲ ਹੋ ਰਹੀ ਸੀ, ਉਹਨਾਂ ਨੇ ਹੀ ਸਾਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਦੇ ਜ਼ਰੀਏ ਹੀ ਅਸੀਂ ਜਾ ਰਹੇ ਸੀ, ਫਰੈਂਡ ਦੇ ਫਰੈਂਡ।
ਕੀ ਕਹਿਣਾ ਚਾਹੋਗੇ ਕਿ ਇੱਕ ਲੜਕੀਆਂ ਉੱਧਰ ਜਾਂਦੀਆਂ, ਇਸ ਤਰ੍ਹਾਂ ਦੇ ਹਾਲਾਤ 'ਚ ਫਸ ਜਾਂਦੀਆਂ?
ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਕਿ ਅੱਗੇ ਤੋਂ ਕੋਈ ਵੀ ਲੜਕੀ ਇਹ ਤਰੀਕੇ ਦੇ ਨਾਲ ਨਾ ਜਾਵੇ, ਕਿਸੇ ਏਜੰਟ ਦੇ ਥਰੂ ਜਾਂ ਕਿਸੇ ਫਰੈਂਡ ਦੇ ਥਰੂ, ਕਿਸ ਇੱਦਾਂ ਦੀ ਤਰੀ ਗੱਲਾਂ ਵਿੱਚ ਨਾ ਆ ਕੇ ਜਾਵੇ ਉੱਥੇ। ਅੱਗੇ ਤੋਂ ਇਹ ਮੈਂ ਬਹੁਤ ਕੋਸ਼ਿਸ਼ ਕਰਾਂਗੀ ਕਿ ਅੱਗੇ ਲੜਕੀਆਂ ਵੀ ਸੋਚ ਸਮਝ ਕੇ ਹੀ ਜਾਣ।
ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਰੱਖਦੇ, ਕਿਸ ਤਰ੍ਹਾਂ ਨੇ ਫਿਰ ਉੱਥੇ?
ਰੱਖਦੇ ਜਿਵੇਂ ਕਿ ਟਾਈਮ ਖਾਣੇ ਦੀ ਕੋਈ ਬਹੁਤ ਪ੍ਰੋਬਲਮ ਆ ਰਹੀ ਆ, ਕੁੱਟਮਾਰ ਉਹ ਵੱਖਰੀ।
ਐਕਚੁਅਲੀ ਪਤਾ ਕੀ ਆ ਜੀ, ਸਾਲ ਪਹਿਲਾਂ ਨਾ ਇਹ ਮੇਲਾ ਮੇਰੀ ਰਿਲੇਟਿਵ ਹੈਗੇ ਆ ਅਤੇ ਇਹ ਬੇਟੀ ਜਿਹੜੀ ਛੋਟੀ ਹੁੰਦੀ ਮੇਰੇ ਕੋਲ ਰਹਿੰਦੀ ਹੁੰਦੀ ਸੀ ਅਤੇ ਇਹ ਇਸ ਕਰਕੇ ਨਾ ਮਤਲਬ ਮੇਰੀ ਅਤੇ ਮਿਸਿਜ ਨੂੰ ਅਤੇ ਮੈਨੂੰ ਮੰਮੀ ਪਾਪਾ ਹੀ ਕਹਿੰਦੀ ਆ ਪਹਿਲਾਂ ਤੋਂ, ਅਤੇ ਸਾਨੂੰ ਇਸ ਕਰਕੇ ਇਹਦਾ ਜ਼ਿਆਦਾ ਕਰਦੇ ਸੀ ਅਸੀਂ। ਅਤੇ ਇਹਨੇ ਜਦ ਵੀ ਪਹਿਲਾਂ ਤਿੰਨ ਕੁ ਮਹੀਨੇ ਪਹਿਲਾਂ ਮੰਨ ਲਾ ਇਹਨੇ ਬੇਟੀ ਨੇ ਮੇਰੀ ਨੇ ਮੈਨੂੰ ਇੱਕ ਵੋਇਸ ਮੈਸੇਜ ਕੀਤਾ ਕਿ ਪਾਪਾ ਵੀ
ਇਹ ਇਹ ਪਹਿਲਾਂ ਇਹ ਦੱਸੋ, ਗਈ ਕਦੋਂ ਸੀਗੀ, ਕਿਵੇਂ ਗਈ ਸੀ,
ਇਹ ਪਿਛਲੀ ਸੋਲਾਂ ਜਨਵਰੀ ਨੂੰ ਗਈ ਸੀਗੀ ਜੀ
ਕਿਹੜੀ ਜਗ੍ਹਾ ਗਈ ਸੀ,
ਬਹਿਰੀਨ ਦੇ ਵਿੱਚ।
ਅਹ ਕਿਸ ਪਰਪਸ ਲਈ ਗਈ ਸੀ?
ਉਹ ਉੱਦਾਂ ਹੀ ਮੰਨ ਲਓ ਹਾਊਸਮੇਟ ਦੇ ਕੰਮ 'ਤੇ ਗਈ ਸੀਗੀ ਵੀ ਚਲੋ ਥੋੜ੍ਹਾ ਜਿਹਾ ਇਹ ਵੀ ਮੰਨ ਲਓ ਘਰ ਦੇ ਹਾਲਾਤ ਉੱਦਾਂ ਠੀਕ ਨਹੀਂ ਸੀਗੇ, ਵੀ ਇਸ ਕਰਕੇ ਅਸੀਂ ਅਸੀਂ ਵੀ ਸਾਰਿਆਂ ਨੇ ਹੀ ਸੋਚਿਆ ਜਾਂ ਸਾਡੀ ਫੈਮਿਲੀ ਸਾਰੀ ਜਿੰਨੇ ਸਾਡੇ ਰਿਲੇਟਿਵ ਹੈਗੇ ਆ ਵੀ ਚਲੋ ਇਹ ਵੀ ਥੋੜ੍ਹਾ ਅੱਪ ਹੋ ਜਾਣਗੇ, ਵੀ ਇਸ ਕਰਕੇ ਭੇਜੀ ਸੀਗੀ।
ਕੀ ਹਾਲਾਤ ਕੀ ਨਹੀਂ ਸੀ ਉੱਥੇ, ਕੀ ਹੋਇਆ ਕੀ?
ਬਹੁਤ ਮਾੜੇ ਹਾਲਾਤ ਸੀਗੇ ਜੀ। ਪਤਾ ਕੀ ਹੈ ਜੀ, ਜਦੋਂ ਇਹਨੇ ਮੈਨੂੰ ਰੋਂਦੀ ਨੇ ਮੈਸੇਜ ਕੀਤਾ ਅਤੇ ਉਸੇ ਟਾਈਮ ਉਹਨਾਂ ਨੇ ਇਹਨਾਂ ਦਾ ਫੋਨ ਫੜ ਲਿਆ, ਉਸੇ ਟਾਈਮ ਫਿਰ ਦੁਬਾਰਾ ਇਹਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ। ਫਿਰ ਮੈਂ ਸੋਚਿਆ, ਮੇਰੇ ਜਿੱਦਾਂ ਇਹ ਸਮਾਜ ਸੇਵੀ ਹੈਗੇ ਨਾਲ ਮੇਰੇ ਖੜ੍ਹੇ ਆ ਸਿੱਧੂ ਸਾਹਿਬ, ਆਪਣੇ ਵਿੱਕੀ ਸਿੱਧੂ ਆ ਹਿੰਮਤਪੁਰੇ ਤੋਂ, ਇਹਨਾਂ ਨਾਲ ਗੱਲ ਕੀਤੀ। ਮੇਰੇ ਦੁਕਾਨਵਰ ਦੀ ਪੰਚਾਇਤ ਸੀ, ਉਹਦੇ ਨਾਲ ਗੱਲ ਕੀਤੀ। ਮੈਂ ਮੇਰੇ ਦੋਸਤ ਸੀਗੇ, ਮੈਂ ਉਹਨਾਂ ਨਾਲ ਗੱਲ ਕਰਕੇ ਸਾਰਿਆਂ ਨਾਲ ਅਤੇ ਅਸੀਂ ਪਲਾਨ ਬਣਾਇਆ ਵੀ ਕਿਵੇਂ ਕੱਢੇ ਜਾ ਸਕਦੇ ਆ। ਫਿਰ ਉਸ ਤੋਂ ਬਾਅਦ ਗੁਰਦੁਆਰਾ ਕਮੇਟੀ ਸਲਮਾਬਾਦ ਗੁਰਦੁਆਰਾ ਸਾਹਿਬ ਆ, ਉੱਥੋਂ ਦੇ ਜਿਹੜੇ ਪ੍ਰਧਾਨ ਆ ਸਰਦਾਰ ਗੁਰਮੇਲ ਸਿੰਘ ਜੀ, ਅਤੇ ਉਹਨਾਂ ਦੀ ਵੀ ਉਹਨਾਂ ਨੇ ਟਿਕਟ ਲੈ ਕੇ ਪਹਿਲਾਂ ਪਾਤਾ। ਦੂਜੀਆਂ ਦੋ ਬੱਚੀਆਂ ਸੀ ਜਿਹੜੀਆਂ, ਉਹਨਾਂ ਦਾ ਵੀਜ਼ਾ ਕੈਂਸਲ ਕਰਾ ਕੇ ਨਾਲੋਂ ਨਾਲ ਉਸੇ ਦਿਨ ਹੀ ਰਾਤ ਨੂੰ ਚੜ੍ਹਾ ਤਾ। ਫਿਰ ਉਹਨਾਂ ਨੇ ਕਿੱਡੀ ਮਾੜੀ ਗੱਲ ਕੀਤੀ, ਜਿਹੜਾ ਇਹਨਾਂ ਦਾ ਜੋ ਵੀ ਕੱਪੜਾ ਸੀ, ਜੋ ਵੀ ਪਹਿਲਾਂ ਦਾ ਲੈ ਕੇ ਵੀ ਗਈਆਂ ਸੀ ਇੱਧਰੋਂ, ਉਹਨਾਂ ਨੇ ਸਾਰਾ ਕੱਢ ਲਿਆ, ਕੁਛ ਨਹੀਂ ਦਿੱਤਾ ਇਹਨਾਂ ਨੂੰ ਅਤੇ ਖਾਲੀ ਬੈਗ, ਇਕੱਲੇ ਖਾਲੀ ਬੈਗ ਦਿੱਤੇ। ਅੰਬੈਸੀ 'ਚ ਜਾ ਕੇ ਜਦੋਂ ਏਅਰਪੋਰਟ 'ਤੇ ਜਾ ਕੇ ਉਹਨਾਂ ਨੇ ਪਾਸਪੋਰਟ ਦਿੱਤੇ ਅਤੇ ਇਹਨਾਂ ਨੂੰ ਟਿਕਟਾਂ ਦਿੱਤੀਆਂ, ਕੋਈ ਇੱਕ ਵੀ ਪੈਸਾ ਨਹੀਂ ਸੀ। ਇਹ ਬੰਬੇ ਆ ਕੇ ਉਤਰੀਆਂ ਤਿੰਨੇ ਹੀ। ਫਿਰ ਤਿੰਨੇ ਇਕੱਠੇ ਹੋਏ, ਇਹ ਤਿੰਨੇ ਇਕੱਠੀਆਂ ਹੋ ਗਈਆਂ ਬੰਬੇ।
ਤੁਸੀਂ ਇਹਨਾਂ ਨੂੰ ਨਾਲ ਲੈ ਕੇ ਆਏ ਸੀਗੇ, ਅਲੱਗ ਆਈਆਂ ਇਹ?
ਨਹੀਂ ਜੀ, ਇਹ ਬੰਬੇ ਤੱਕ ਅਸੀਂ ਬੰਬੇ ਤੋਂ ਬੰਬੇ ਆ ਕੇ ਇਕੱਠੇ ਹੋਏ ਸਾਰੇ ਜਣੇ, ਕਿਉਂਕਿ ਮੈਨੂੰ ਐਮਬੈਸੀ ਨੇ ਰੋਕ ਲਿਆ ਸੀਗਾ। ਮੈਨੂੰ ਐਮਬੈਸੀ ਕਹਿੰਦੀ ਵੀ ਤੂੰ ਜਾ ਨਹੀਂ ਸਕਦਾ। ਫਿਰ ਐਮਬੈਸੀ ਨੇ ਮੰਨ ਲਾ ਇਹਨਾਂ ਦੇ ਪ੍ਰੂਫ ਮੰਗੇ, ਇਹਨਾਂ ਦਾ ਜਿਹੜਾ ਸੀਗਾ, ਜਿਨ੍ਹਾਂ ਨੂੰ ਇਹ ਕੁੜੀ ਨੇ ਕੁੜੀ ਨੂੰ ਬੁਲਾਇਆ ਸੀ ਜਿਹਨੇ, ਉਹਦੇ ਸਾਰਿਆਂ ਦੇ ਇਹਨਾਂ ਨੇ ਵੀ ਕਿਵੇਂ ਇਹ ਪਹੁੰਚੀਆਂ ਇੱਥੇ, ਬਹਿਰੀਨ ਦੇ ਵਿੱਚ ਕਿਵੇਂ ਪਹੁੰਚੀਆਂ ਇਹ, ਉਹ ਚੀਜ਼ ਨੂੰ ਮੰਨ ਲਾ ਸਾਰੇ ਮੈਂ ਪ੍ਰੂਫ ਜਦੋਂ ਦਿੱਤੇ, ਫਿਰ ਮੈਂ ਉਦੋਂ ਬਾਅਦ ਉਹਨਾਂ ਨੇ ਮੇਰੇ ਕੋਲੋਂ ਸਾਰਾ ਬਾਇਓਡਾਟਾ ਮੇਰਾ ਲੈ ਕੇ ਵੀ ਜਦੋਂ ਵੀ ਤੈਨੂੰ ਚਾਹੀਏ, ਐਮਬੈਸੀ ਕਹਿੰਦੀ ਵੀ ਜਦੋਂ ਵੀ ਚਾਹੀਏ ਤੈਨੂੰ ਬੁਲਾ ਸਕਦੇ ਹਾਂ ਅਸੀਂ। ਅਤੇ ਫਿਰ ਮੈਨੂੰ ਮੰਨ ਲਾ ਪੂਰਾ ਮੇਰਾ ਅਸਟਾਮ ਲੈ ਕੇ ਮੇਰੇ ਕੋਲੋਂ ਇੱਕ ਅਸਟਾਮ ਲਿਆ ਉਹਨਾਂ ਨੇ, ਐਮਬੈਸੀ ਨੇ ਮੇਰੇ ਕੋਲੋਂ ਅਸਟਾਮ ਲਿਆ ਵੀ ਤੂੰ ਕਦੇ ਵੀ ਸਾਡੇ ਲਈ ਖੜ੍ਹਾ ਰਹੇਗਾ, ਵੀ ਜਦੋਂ ਤੈਨੂੰ ਅਸੀਂ ਸੱਦਾਂਗੇ ਅਤੇ ਬੁਲਾਵਾਂਗੇ ਉਦੋਂ ਮੰਨ ਲਾ ਆਉਣਾ ਪਊਗਾ ਤੈਨੂੰ।
ਅਪੀਲ ਕੀ ਕਰਦੇ ਹੋ ਹੁਣ ਲੋਕਾਂ ਨੂੰ ਜੀ ਵੀ ਜਿਹੜੇ ਉਹ ਲੜਕੀਆਂ ਇੱਦਾਂ ਜਾਂਦੀਆਂ?
ਮੈਂ ਤਾਂ ਇਹੀ ਅਪੀਲ ਕਰਦਾ ਜੀ, ਪਤਾ ਕੀ ਹੈ ਵੀ ਕਦੇ ਵੀ ਜਿਹੜੀ ਪਹਿਲੀ ਗੱਲ ਤਾਂ ਉਹਨਾਂ ਦੀ ਇਹਨਾਂ ਦੀ ਮੰਨ ਲਾ ਜਿਹੜਾ ਇਹਨਾਂ ਇਹਨਾਂ ਦਾ ਵੀਜ਼ਾ ਲੱਗਿਆ ਸੀ ਨਾ, ਵੀਜ਼ਾ ਤੀਹ ਸਾਲ ਤੋਂ ਘੱਟ ਹਾਊਸਮੇਟ ਦਾ ਕੰਮ ਨਹੀਂ ਕਰ ਸਕਦੀ ਕੋਈ ਵੀ ਜਨਾਨੀ ਉੱਥੋਂ ਉੱਥੋਂ ਦੇ ਕਾਨੂੰਨ ਮੁਤਾਬਕ। ਪਰ ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਹਿਸਾਬ ਨਾਲ ਇਹਨਾਂ ਦਾ ਵੀਜ਼ੇ ਲਵਾ ਕੇ, ਗਲਤ ਵੀਜ਼ੇ ਲਵਾ ਕੇ ਉੱਥੋਂ ਕੱਢਿਆ ਕਿਵੇਂ ਇਹਨਾਂ ਨੂੰ।
ਚੰਦ ਪੈਸਿਆਂ ਖਾਤਰ ਇਸ ਤਰ੍ਹਾਂ ਆਪਾਂ ਛੋਟੀ ਉਮਰ 'ਚ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਲੱਗਦਾ ਨਹੀਂ ਸਰਾਸਰ ਗਲਤ ਹੈ?
ਇਹ ਇਹ ਤਾਂ ਹੈ ਹੀ, ਪਤਾ ਕੀ ਹੈ ਜੀ, ਉਦੋਂ ਕਰੋ ਮਜਬੂਰੀਆਂ ਹੋ ਜਾਂਦੀਆਂ ਕਈ ਵਾਰੀ। ਚਲੋ ਇਹਨਾਂ ਨੇ ਭੇਜ ਬੈਠੇ, ਪਰ ਇਹ ਮੈਂ ਤਾਂ ਅੱਗੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਰਲਡ ਦੇ ਵਿੱਚ ਹੀ ਇਹ ਅਪੀਲ ਕਰਦਾ, ਕਦੇ ਵੀ ਅਰਬ ਕੰਟਰੀ ਦੇ ਵਿੱਚ ਬੱਚੀਆਂ ਨੂੰ ਨਾ ਭੇਜੋ, ਬਹੁਤ ਮਾੜੀ ਕੰਡੀਸ਼ਨ ਹੈ। ਉਹ ਇਹਨਾਂ ਨੂੰ ਇਹ ਧਮਕਾ ਰਹੇ ਸੀ, ਧਮਕਾ ਰਹੀਆਂ ਸੀ ਵੀ ਜੇ ਤੁਸੀਂ ਮੰਨ ਲਾ ਸਾਡੇ ਉਲਟ ਬੋਲੋਗੇ, ਤੁਹਾਨੂੰ ਉੱਥੇ ਹੋਟਲ ਆ, ਹੋਟਲਾਂ ਦੇ ਵਿੱਚ ਭੇਜ ਦਿਆਂਗੇ ਜਾਂ ਅਸੀਂ ਤੁਹਾਨੂੰ ਵੇਚ ਦਿਆਂਗੇ।